Sarabjit Kaur ਮਾਮਲੇ ਦੇ ਵਿੱਚ ਹੁਣ ਨਵੇਂ ਖੁਲਾਸੇ ਹੋਏ ਨੇ। Sarabjit ਨਨਕਾਣਾ ਸਾਹਿਬ ਵਿਖੇ ਪਹੁੰਚ ਕੇ ਨਾਸੀਰ ਨਾਲ ਚਲੀ ਗਈ। ਸਭ ਤੋਂ ਪਹਿਲਾਂ ਦੋਵੇਂ ਵਕੀਲ ਅਹਿਮਦ ਹਸਨ ਪਾਸ਼ਾ ਕੋਲ ਪਹੁੰਚੇ, ਜਿੱਥੇ ਉਹਨਾਂ ਨੇ ਨਿਕਾਹ ਕਰਵਾਉਣ ਲਈ ਕਿਹਾ। ਵਕੀਲ ਪਾਸ਼ਾ ਨੇ Sarabjit ਨੂੰ ਕਿਹਾ ਕਿ ਤੁਹਾਡਾ ਨਿਕਾਹ ਧਰਮ ਬਦਲਣ ਤੋਂ ਬਿਨਾਂ ਸੰਭਵ ਨਹੀਂ ਹੈ। ਇਸ ਤੋਂ ਬਾਅਦ ਉਸ ਨੇ ਧਰਮ ਬਦਲਣ ਦੀ ਗੱਲ ਕਹੀ ਤੇ ਰਜ਼ਾਮੰਦੀ ਦੇ ਨਾਲ ਨਿਕਾਹ ਕਰਵਾਇਆ। ਇਹ ਸਾਰੇ ਖੁਲਾਸੇ ਵਕੀਲ ਪਾਸ਼ਾ ਨੇ ਖੁਦ ਕੀਤੇ ਨੇ। ਵਕੀਲ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਉਹਨਾਂ ਨੇ ਆਪਣੇ ਚੈਂਬਰ 'ਚ ਇੱਕ ਮੌਲਵੀ ਨੂੰ ਬੁਲਾਇਆ ਤੇ ਪਹਿਲਾਂ ਧਰਮ ਬਦਲਣ ਦੀ ਪ੍ਰਕਿਰਿਆ ਹੋਈ ਤੇ ਫਿਰ ਉਸਨੇ ਕੋਰਟ ਮੈਰਿਜ ਕਰਵਾਈ। ਵਕੀਲ ਅਹਿਮਦ ਹਸਨ ਪਾਸ਼ਾ ਨੇ ਦੱਸਿਆ ਕਿ ਨਾਸੀਰ ਨਿਕਾਹ ਕਰਵਾਉਣ ਤੋਂ ਕਈ ਦਿਨ ਪਹਿਲਾਂ ਹੀ ਉਸ ਕੋਲ ਆਇਆ ਸੀ। ਉਸ ਨੇ ਕਿਹਾ ਸੀ ਕਿ ਮੇਰੀ ਇੱਕ ਦੋਸਤ ਹੈ, ਉਸ ਨੂੰ ਪਾਕਿਸਤਾਨ 'ਚ ਕਾਨੂੰਨੀ ਸਹਾਇਤਾ ਦਿਵਾਉਣੀ ਹੈ। ਮੈਂ ਉਸ ਨੂੰ ਕਿਹਾ ਕਿ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਫੀਸ ਲੱਗੇਗੀ। ਇਸ ਤੋਂ ਬਾਅਦ ਉਹ ਫੀਸ ਜਮ੍ਹਾਂ ਕਰਵਾ ਕੇ ਚਲਾ ਗਿਆ ਤੇ ਕਿਹਾ ਕਿ ਦਸਤਾਵੇਜ਼ ਤਿਆਰ ਰੱਖਣਾ। ਵਕੀਲ ਪਾਸ਼ਾ ਨੇ ਦੱਸਿਆ ਕਿ ਇਸ ਤੋਂ ਬਾਅਦ ਨਾਸੀਰ ਪੰਜ ਅਕਤੂਬਰ ਨੂੰ ਇੱਕ ਔਰਤ ਨੂੰ ਲੈ ਕੇ ਮੇਰੇ ਚੈਂਬਰ 'ਚ ਆਇਆ। ਉਸ ਨੇ ਕਿਹਾ ਕਿ ਇਸ ਦਾ ਨਾਮ Sarabjit ਕੌਰ ਹੈ, ਇਹ ਇੰਡੀਆ ਤੋਂ ਹੈ ਤੇ ਇਸ ਨੂੰ ਇੱਥੇ ਸ਼ਰਨ ਦਿਵਾਉਣੀ ਹੈ। ਇਸ ਤੋਂ ਬਾਅਦ ਨਾਸੀਰ ਨੇ ਕਿਹਾ ਕਿ ਅਸੀਂ ਨਿਕਾਹ ਕਰਵਾਉਣਾ ਚਾਹੁੰਦੇ ਹਾਂ। ਵਕੀਲ ਨੇ ਕਿਹਾ ਕਿ ਇਹ ਸਿੱਖ ਹੈ ਤੇ ਨਨਕਾਣਾ ਸਾਹਿਬ ਵਿਖੇ ਮੱਥਾ ਟੇਕਣ ਲਈ ਆਈ ਹੈ, ਮੈਂ ਇਸ ਨੂੰ ਨਾਲ ਲੈ ਕੇ ਆ ਗਿਆ। ਅਸੀਂ ਨੌਂ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਤੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਹਾਂ। ਪਾਸ਼ਾ ਨੇ ਦੱਸਿਆ ਕਿ ਉਸਨੇ Sarabjit ਕੌਰ ਤੋਂ ਸਾਰੇ ਦਸਤਾਵੇਜ਼ ਮੰਗੇ ਤੇ ਉਸਨੇ ਸਾਰੇ ਦਸਤਾਵੇਜ਼ ਦੇ ਵੀ ਦਿੱਤੇ। ਇਸ ਤੋਂ ਬਾਅਦ ਪਾਕਿਸਤਾਨ ਦੇ ਕਾਨੂੰਨ ਅਨੁਸਾਰ ਉਸ ਨੂੰ ਕਾਨੂੰਨੀ ਸਹਾਇਤਾ ਦਿੱਤੀ। ਵਕੀਲ ਨੇ ਕਿਹਾ ਕਿ ਮੇਰਾ ਕੰਮ ਕਲਾਇੰਟ ਦੇ ਅਨੁਸਾਰ ਕੰਮ ਕਰਵਾਉਣਾ ਹੈ, ਇਸ ਲਈ ਮੈਂ Sarabjit ਕੌਰ ਤੇ ਨਾਸੀਰ ਤੋਂ ਓਨੀ ਹੀ ਪੁੱਛਗਿੱਛ ਕੀਤੀ ਜਿੰਨੀ ਕਿ ਦਸਤਾਵੇਜ਼ਾਂ ਲਈ ਜ਼ਰੂਰੀ ਸੀ।
ਪਾਕਿਸਤਾਨ ਆ ਕੇ ਨਿਕਾਹ ਕਰ ਲਿਆ। ਵਿਆਹ ਕਰਨਾ ਜਾਂ ਕਿਸੇ ਨਾਲ ਪਿਆਰ ਕਰਨਾ ਜਾਂ ਇਹ ਕੋਈ ਜੁਰਮ ਨਹੀਂ ਹੈਗਾ, ਲੇਕਿਨ ਉਹਦਾ ਤਰੀਕਾਕਾਰ ਠੀਕ ਨਹੀਂ ਹੈਗਾ। ਮਜ਼ਹਬ ਦੇ ਵਿੱਚ ਆ ਵੀ ਮਜ਼ਹਬ ਕੋੜਾ ਕੋਈ ਵੀ ਮਜ਼ਹਬ ਹੈ, ਜੇ ਮੈਂ ਤੁਹਾਨੂੰ ਰੈਫਰੈਂਸ ਦੇ ਨਾਲ ਜਿਹੜੀ ਜੇ ਦੱਸਾਂ ਤੁਹਾਨੂੰ ਤੇ ਉਹਦੇ 'ਚ ਅਹ, ਜਿਸ ਤਰ੍ਹਾਂ ਸੂਰਾ ਬਕਰਾ ਦੇ ਵਿੱਚ ਆ ਵੀ ਦੀਨ ਕੋ, ਜਿਹੜਾ ਮਜ਼ਹਬ ਆ ਉਹਨੂੰ ਦੁਨੀਆ ਦੇ ਫਾਇਦੇ ਵਾਸਤੇ ਇਸਤੇਮਾਲ ਨਹੀਂ ਕੀਤਾ, ਢਾਲ ਬਣਾ ਕੇ ਤੁਸੀਂ ਆਪਣਾ ਮਫਾਦ ਨਹੀਂ ਕਮਾ ਸਕਦੇ, ਇਨਸਾਨੀਅਤ ਦੇ ਖਿਲਾਫ ਹੈ ਤੇ ਬਹੁਤ ਵੱਡਾ ਜੁਰਮ ਹੈ। ਇਸੇ ਤਰ੍ਹਾਂ ਹੀ ਜੇ ਅ, ਆਪਾਂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪਖੰਡੇ ਤੇ ਲਾਲਚੀ ਦੀ ਸਖਤ ਮਜ਼ੰਮਤ ਕੀਤੀ ਗਈ ਹੈ ਵੀ ਤੁਸੀਂ ਲਾਲਚ ਦੇ ਵਿੱਚ ਆ ਕੇ ਆਪਣੇ ਮਜ਼ਹਬ ਨੂੰ ਢਾਲ ਬਣਾ ਕੇ ਸੋ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤੇ ਉਹ ਗੁਨਾਹ ਦੇ ਜ਼ੁਮਰੇ 'ਚ ਸ਼ਾਮਲ ਹੁੰਦਾ। ਸੋ ਉਹ ਜਥੇ ਦੇ ਨਾਲ ਆਈ, ਉਹ ਪਵਿੱਤਰ ਕੰਮ ਵਾਸਤੇ ਆਏ, ਆਪਣੇ ਧਾਰਮਿਕ ਸਥਾਨਾਂ ਵਾਸਤੇ ਆਏ। ਉੱਥੇ ਆ ਕੇ ਜਦੋਂ ਕੋਈ ਇਹ ਜ਼ਿਹਨ ਲੈ ਕੇ ਆਉਂਦਾ, ਸੋ ਮੈਨੂੰ ਲੱਗਦਾ ਬੜਾ ਇੰਤਹਾਈ ਗਲਤ ਕੰਮ ਕਰਦਾ। ਹਾਂ, ਜਿੱਥੇ ਸਿਕਿਉਰਿਟੀ ਜਾਂ ਸਾਡੇ ਅਦਾਰਿਆਂ ਦੀ ਗੱਲ ਹੈ, ਮੇਰੀ ਗੱਲ ਹੋਈ ਸੀ ਕਿ ਉਹਨਾਂ ਦੀ ਕੋਸ਼ਿਸ਼ ਸੀ ਵੀ ਇਹਨੂੰ ਫਿਲ ਫੌਰ ਮਤਲਬ ਅਰੈਸਟ ਕਰਕੇ ਵਾਪਸ ਭੇਜਿਆ ਜਾਵੇ। ਉਹਨੇ ਵਿਆਹ ਕੀਤਾ, ਉਹਨੇ ਮੌਲਵੀ ਨਹੀਂ ਸੀ ਜਿਹੜੀ ਤੁਸੀਂ ਵੀਡੀਓ ਚੱਲਣ ਡਈ, ਉਹ ਇੱਕ ਵਕੀਲ ਸੀ। ਵਕੀਲ ਨੇ ਉਹਨਾਂ ਦਾ ਕੋਰਟ ਮੈਰਿਜ ਕਰਾਈ ਹੈ। ਜਦੋਂ ਕੋਰਟ ਮੈਰਿਜ ਹੁੰਦੀ ਹੈ, ਫਿਰ ਪ੍ਰੋਟੈਕਸ਼ਨ ਦੀ ਜਿਹੜੀ ਆ ਉਹ ਅ, ਅ, ਪਾ- ਪਾ ਦਿੰਦੇ, ਪਟੀਸ਼ਨ ਪਾ ਦਿੰਦੇ ਆ। ਜਿੰਨੀ ਤੱਕ ਦੇਰ ਤੱਕ ਉਹ ਪ੍ਰੋਟੈਕਸ਼ਨ ਦੀ ਪਟੀਸ਼ਨ ਚੱਲਦੀ ਹੈ, ਅਜ਼ਾਈਲਮ ਦਾ ਕੇਸ ਚੱਲਦਾ, ਉਨੀ ਦੇਰ ਤੱਕ ਤੁਸੀਂ ਉਹਨੂੰ
Sarabjit ਕੌਰ ਮਾਮਲੇ ਦੇ ਵਿੱਚ ਹੁਣ ਨਵੇਂ ਖੁਲਾਸੇ ਹੋਏ ਨੇ। Sarabjit ਨਨਕਾਣਾ ਸਾਹਿਬ ਵਿਖੇ ਪਹੁੰਚ ਕੇ ਨਾਸੀਰ ਨਾਲ ਚਲੀ ਗਈ। ਸਭ ਤੋਂ ਪਹਿਲਾਂ ਦੋਵੇਂ ਵਕੀਲ ਅਹਿਮਦ ਹਸਨ ਪਾਸ਼ਾ ਕੋਲ ਪਹੁੰਚੇ, ਜਿੱਥੇ ਉਹਨਾਂ ਨੇ ਨਿਕਾਹ ਕਰਵਾਉਣ ਲਈ ਕਿਹਾ।
ਵਕੀਲ ਪਾਸ਼ਾ ਨੇ Sarabjit ਨੂੰ ਕਿਹਾ ਕਿ ਤੁਹਾਡਾ ਨਿਕਾਹ ਧਰਮ ਬਦਲਣ ਤੋਂ ਬਿਨਾਂ ਸੰਭਵ ਨਹੀਂ ਹੈ। ਇਸ ਤੋਂ ਬਾਅਦ ਉਸ ਨੇ ਧਰਮ ਬਦਲਣ ਦੀ ਗੱਲ ਕਹੀ ਤੇ ਰਜ਼ਾਮੰਦੀ ਦੇ ਨਾਲ ਨਿਕਾਹ ਕਰਵਾਇਆ। ਇਹ ਸਾਰੇ ਖੁਲਾਸੇ ਵਕੀਲ ਪਾਸ਼ਾ ਨੇ ਖੁਦ ਕੀਤੇ ਨੇ। ਵਕੀਲ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਉਹਨਾਂ ਨੇ ਆਪਣੇ ਚੈਂਬਰ 'ਚ ਇੱਕ ਮੌਲਵੀ ਨੂੰ ਬੁਲਾਇਆ ਤੇ ਪਹਿਲਾਂ ਧਰਮ ਬਦਲਣ ਦੀ ਪ੍ਰਕਿਰਿਆ ਹੋਈ ਤੇ ਫਿਰ ਉਸ ਨੇ ਕੋਰਟ ਮੈਰਿਜ ਕਰਵਾਈ। ਵਕੀਲ ਅਹਿਮਦ ਹਸਨ ਪਾਸ਼ਾ ਨੇ ਦੱਸਿਆ ਕਿ ਨਾਸੀਰ ਨਿਕਾਹ ਕਰਵਾਉਣ ਤੋਂ ਕਈ ਦਿਨ ਪਹਿਲਾਂ ਹੀ ਉਸ ਕੋਲ ਆਇਆ ਸੀ। ਉਸ ਨੇ ਕਿਹਾ ਸੀ ਕਿ ਮੇਰੀ ਇੱਕ ਦੋਸਤ ਹੈ, ਉਸ ਨੂੰ ਪਾਕਿਸਤਾਨ 'ਚ ਕਾਨੂੰਨੀ ਸਹਾਇਤਾ ਦਿਵਾਉਣੀ ਹੈ। ਮੈਂ ਉਸ ਨੂੰ ਕਿਹਾ ਕਿ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਫੀਸ ਲੱਗੇਗੀ। ਇਸ ਤੋਂ ਬਾਅਦ ਉਹ ਫੀਸ ਜਮ੍ਹਾਂ ਕਰਵਾ ਕੇ ਚਲਾ ਗਿਆ ਤੇ ਕਿਹਾ ਕਿ ਦਸਤਾਵੇਜ਼ ਤਿਆਰ ਰੱਖਣਾ। ਵਕੀਲ ਪਾਸ਼ਾ ਨੇ ਦੱਸਿਆ ਕਿ ਇਸ ਤੋਂ ਬਾਅਦ ਨਾਸੀਰ ਪੰਜ ਅਕਤੂਬਰ ਨੂੰ ਇੱਕ ਔਰਤ ਨੂੰ ਲੈ ਕੇ ਮੇਰੇ ਚੈਂਬਰ 'ਚ ਆਇਆ। ਉਸ ਨੇ ਕਿਹਾ ਕਿ ਇਸ ਦਾ ਨਾਮ Sarabjit ਕੌਰ ਹੈ, ਇਹ ਇੰਡੀਆ ਤੋਂ ਹੈ ਤੇ ਇਸ ਨੂੰ ਇੱਥੇ ਸ਼ਰਨ ਦਿਵਾਉਣੀ ਹੈ। ਇਸ ਤੋਂ ਬਾਅਦ ਨਾਸੀਰ ਨੇ ਕਿਹਾ ਕਿ ਅਸੀਂ ਨਿਕਾਹ ਕਰਵਾਉਣਾ ਚਾਹੁੰਦੇ ਹਾਂ। ਵਕੀਲ ਨੇ ਕਿਹਾ ਕਿ ਇਹ ਸਿੱਖ ਹੈ ਤੇ ਨਨਕਾਣਾ ਸਾਹਿਬ ਵਿਖੇ ਮੱਥਾ ਟੇਕਣ ਲਈ ਆਈ ਹੈ, ਮੈਂ ਇਸ ਨੂੰ ਨਾਲ ਲੈ ਕੇ ਆ ਗਿਆ। ਅਸੀਂ ਨੌਂ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਤੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਹਾਂ। ਪਾਸ਼ਾ ਨੇ ਦੱਸਿਆ ਕਿ ਉਸਨੇ Sarabjit ਕੌਰ ਤੋਂ ਸਾਰੇ ਦਸਤਾਵੇਜ਼ ਮੰਗੇ ਤੇ ਉਸਨੇ ਸਾਰੇ ਦਸਤਾਵੇਜ਼ ਦੇ ਵੀ ਦਿੱਤੇ। ਇਸ ਤੋਂ ਬਾਅਦ ਪਾਕਿਸਤਾਨ ਦੇ ਕਾਨੂੰਨ ਅਨੁਸਾਰ ਉਸ ਨੂੰ ਕਾਨੂੰਨੀ ਸਹਾਇਤਾ ਦਿੱਤੀ। ਵਕੀਲ ਨੇ ਕਿਹਾ ਕਿ ਮੇਰਾ ਕੰਮ ਕਲਾਇੰਟ ਦੇ ਅਨੁਸਾਰ ਕੰਮ ਕਰਵਾਉਣਾ ਹੈ, ਇਸ ਲਈ ਮੈਂ Sarabjit ਕੌਰ ਤੇ ਨਾਸੀਰ ਤੋਂ ਓਨੀ ਹੀ ਪੁੱਛਗਿੱਛ ਕੀਤੀ ਜਿੰਨੀ ਕਿ ਦਸਤਾਵੇਜ਼ਾਂ ਲਈ ਜ਼ਰੂਰੀ ਸੀ।
ਪਾਕਿਸਤਾਨ ਆ ਕੇ ਨਿਕਾਹ ਕਰ ਲਿਆ। ਵਿਆਹ ਕਰਨਾ ਜਾਂ ਕਿਸੇ ਨਾਲ ਪਿਆਰ ਕਰਨਾ ਜਾਂ ਇਹ ਕੋਈ ਜੁਰਮ ਨਹੀਂ ਹੈਗਾ, ਲੇਕਿਨ ਉਹਦਾ ਤਰੀਕਾਕਾਰ ਠੀਕ ਨਹੀਂ ਹੈਗਾ। ਮਜ਼ਹਬ ਦੇ ਵਿੱਚ ਆ ਵੀ ਮਜ਼ਹਬ ਕੋੜਾ ਕੋਈ ਵੀ ਮਜ਼ਹਬ ਹੈ, ਜੇ ਮੈਂ ਤੁਹਾਨੂੰ ਰੈਫਰੈਂਸ ਦੇ ਨਾਲ ਜਿਹੜੀ ਜੇ ਦੱਸਾਂ ਤੁਹਾਨੂੰ ਤੇ ਉਹਦੇ 'ਚ ਅਹ, ਜਿਸ ਤਰ੍ਹਾਂ ਸੂਰਾ ਬਕਰਾ ਦੇ ਵਿੱਚ ਆ ਵੀ ਦੀਨ ਕੋ, ਜਿਹੜਾ ਮਜ਼ਹਬ ਆ, ਉਹਨੂੰ ਦੁਨੀਆ ਦੇ ਫਾਇਦੇ ਵਾਸਤੇ ਇਸਤੇਮਾਲ ਨਹੀਂ ਕੀਤਾ, ਢਾਲ ਬਣਾ ਕੇ ਤੁਸੀਂ ਆਪਣਾ ਮਫਾਦ ਨਹੀਂ ਕਮਾ ਸਕਦੇ, ਇਨਸਾਨੀਅਤ ਦੇ ਖਿਲਾਫ ਹੈ ਤੇ ਬਹੁਤ ਵੱਡਾ ਜੁਰਮ ਹੈ। ਇਸੇ ਤਰ੍ਹਾਂ ਹੀ ਜੇ ਅ, ਆਪਾਂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪਖੰਡੇ ਤੇ ਲਾਲਚੀ ਦੀ ਸਖਤ ਮਜ਼ੰਮਤ ਕੀਤੀ ਗਈ ਹੈ ਵੀ ਤੁਸੀਂ ਲਾਲਚ ਦੇ ਵਿੱਚ ਆ ਕੇ ਆਪਣੇ ਮਜ਼ਹਬ ਨੂੰ ਢਾਲ ਬਣਾ ਕੇ ਸੋ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤੇ ਉਹ ਗੁਨਾਹ ਦੇ ਜ਼ੁਮਰੇ 'ਚ ਸ਼ਾਮਲ ਹੁੰਦਾ। ਸੋ ਉਹ ਜਥੇ ਦੇ ਨਾਲ ਆਈ, ਉਹ ਪਵਿੱਤਰ ਕੰਮ ਵਾਸਤੇ ਆਏ, ਆਪਣੇ ਧਾਰਮਿਕ ਸਥਾਨਾਂ ਵਾਸਤੇ ਆਏ। ਉੱਥੇ ਆ ਕੇ ਜਦੋਂ ਕੋਈ ਇਹ ਜ਼ਿਹਨ ਲੈ ਕੇ ਆਉਂਦਾ, ਸੋ ਮੈਨੂੰ ਲੱਗਦਾ ਬੜਾ ਇੰਤਹਾਈ ਗਲਤ ਕੰਮ ਕਰਦਾ। ਹਾਂ, ਜਿੱਥੇ ਸਿਕਿਉਰਿਟੀ ਜਾਂ ਸਾਡੇ ਅਦਾਰਿਆਂ ਦੀ ਗੱਲ ਹੈ, ਮੇਰੀ ਗੱਲ ਹੋਈ ਸੀ ਕਿ ਉਹਨਾਂ ਦੀ ਕੋਸ਼ਿਸ਼ ਸੀ ਵੀ ਇਹਨੂੰ ਫਿਲ ਫੌਰ ਮਤਲਬ ਅਰੈਸਟ ਕਰਕੇ ਵਾਪਸ ਭੇਜਿਆ ਜਾਵੇ। ਉਹਨੇ ਵਿਆਹ ਕੀਤਾ, ਉਹਨੇ ਮੌਲਵੀ ਨਹੀਂ ਸੀ ਜਿਹੜੀ ਤੁਸੀਂ ਵੀਡੀਓ ਚੱਲਣ ਡਈ, ਉਹ ਇੱਕ ਵਕੀਲ ਸੀ। ਵਕੀਲ ਨੇ ਉਹਨਾਂ ਦਾ ਕੋਰਟ ਮੈਰਿਜ ਕਰਾਈ ਹੈ। ਜਦੋਂ ਕੋਰਟ ਮੈਰਿਜ ਹੁੰਦੀ ਹੈ, ਫਿਰ ਪ੍ਰੋਟੈਕਸ਼ਨ ਦੀ ਜਿਹੜੀ ਆ ਉਹ ਅ, ਅ, ਪਾ- ਪਾ ਦਿੰਦੇ, ਪਟੀਸ਼ਨ ਪਾ ਦਿੰਦੇ ਆ। ਜਿੰਨੀ ਤੱਕ ਦੇਰ ਤੱਕ ਉਹ ਪ੍ਰੋਟੈਕਸ਼ਨ ਦੀ ਪਟੀਸ਼ਨ ਚੱਲਦੀ ਹੈ, ਅਜ਼ਾਈਲਮ ਦਾ ਕੇਸ ਚੱਲਦਾ, ਉਨੀ ਦੇਰ ਤੱਕ ਤੁਸੀਂ ਉਹਨੂੰ